ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਬਾਲੀਵੁੱਡ ਅਦਾਕਾਰ ਸ਼ਾਹਿਦ ਕਪੂਰ ਨੇ ਬਾਕਸ ਆਫਿਸ ਤੇ ਧਮਾਲ ਮਚਾ ਦਿੱਤੀ। ਜੀ ਹਾਂ, ਉਹਨਾਂ ਦੀ ਫਿਲਮ ਦੇਵਾ ਕਾਫੀ ਸਮਾਂ ਤੋਂ ਸੁਰਖੀਆਂ ਦੇ ਵਿੱਚ ਸੀ ਤੇ ਉਸਨੇ ਰਿਲੀਜ਼ ਤੋਂ ਪਹਿਲੇ ਦਿਨ ਹੀ ਕਾਫੀ ਚੰਗੀ ਕਮਾਈ ਕੀਤੀ। ਅਜਿਹੀ ਸਥਿਤੀ ਵਿੱਚ ਉਸਨੇ ਪਹਿਲੇ ਦਿਨ ਬਾਕਸ ਆਫਿਸ ਤੇ ਕਾਫੀ ਚੰਗੀ ਕਮਾਈ ਕੀਤੀ। ਹਾਲਾਂਕਿ ਦੇਵਾ ਦੀ ਸ਼ੁਰੂਆਤ ਵਧੀਆ ਨਹੀਂ ਹੈ, ਪਰ ਸਾਲ 2025 ਦੀ ਦੂਜੀ ਸਭ ਤੋਂ ਵੱਡੀ ਓਪਨਰ ਫਿਲਮ ਬਣ ਗਈ ਹੈ। ਫਿਲਮ ਵਿੱਚ ਸ਼ਾਹਿਦ ਦਾ ਕ੍ਰੇਜ਼ੀ ਅਵਤਾਰ ਦਿਖਾਇਆ ਗਿਆ। ਭਾਵੇਂ ਸ਼ਾਹਿਦ ਨੇ ਫਿਲਮ ਵਿੱਚ ਇੱਕ ਪੁਲਿਸ ਅਫਸਰ ਦੀ ਭੂਮਿਕਾ ਨਿਭਾਈ, ਪਰ ਸਾਰਿਆਂ ਨੂੰ ਉਸ ਦਾ ਸਨਕੀ ਅਵਤਾਰ ਬਹੁਤ ਪਸੰਦ ਆਇਆ। ਫਿਲਮ ਵਿੱਚ ਪੂਜਾ ਹੇਗੜੇ ਸ਼ਾਹਿਦ ਦੇ ਨਾਲ ਨਜ਼ਰ ਆ ਰਹੀ ਹੈ, ਜੋ ਇੱਕ ਰਿਪੋਰਟਰ ਦੀ ਭੂਮਿਕਾ ਨਿਭਾ ਰਹੀ ਹੈ। ਸ਼ਾਹਿਦ ਦੀ ਇਸ ਫਿਲਮ ਨੂੰ ਬਹੁਤ ਵਧੀਆ ਸਮੀਖਿਆਵਾਂ ਮਿਲੀਆਂ ਹਨ। ਫਿਲਮ ਨੂੰ ਸੋਸ਼ਲ ਮੀਡੀਆ ਤੇ ਬਹੁਤ ਪਿਆਰ ਮਿਲ ਰਿਹਾ ਹੈ, ਪਰ ਹੁਣ ਫਿਲਮ ਦੇ ਪਹਿਲੇ ਦਿਨ ਦੀ ਕਮਾਈ ਦਾ ਵੀ ਖੁਲਾਸਾ ਹੋ ਗਿਆ ਹੈ। ਸੈਕਨਿਲਕ ਦੀ ਸ਼ੁਰੂਆਤੀ ਟ੍ਰੈਂਡਸ ਦੇ ਰਿਪੋਰਟ ਦੇ ਅਨੁਸਾਰ ਦੇਵਾ ਨੇ ਆਪਣੀ ਰਿਲੀਜ਼ ਦੇ ਪਹਿਲੇ ਦਿਨ 5 ਕਰੋੜ ਰੁਪਏ ਇਕੱਠੇ ਕੀਤੇ ਹਨ। ਹਾਲਾਂਕਿ ਇਹ ਸ਼ੁਰੂਆਤੀ ਅੰਕੜੇ ਹਨ, ਪਰ ਆਧਾਰਿਤ ਅੰਕੜੇ ਜਾਰੀ ਹੋਣ ਤੋਂ ਬਾਅਦ ਇਹਨਾਂ ਵਿੱਚ ਕੁਝ ਬਦਲਾਵ ਹੋ ਸਕਦੇ ਹਨ। ਸ਼ਾਹਿਦ ਕਪੂਰ ਦੀ ਦੇਵਾ ਅਕਸ਼ੇ ਕੁਮਾਰ ਅਤੇ ਵੀਰ ਪਹਾੜੀਆ ਦੀ ਸਕਾਈ ਫੋਰਸ ਤੋਂ ਬਾਅਦ ਸਾਲ 2025 ਦੀ ਦੂਜੀ ਸਭ ਤੋਂ ਵੱਡੀ ਓਪਨਿੰਗ ਬਣ ਗਈ ਹੈ। ਅਕਸ਼ੇ ਕੁਮਾਰ ਦੀ ਫਿਲਮ ਨੇ ਆਪਣੀ ਓਪਨਿੰਗ ਵਾਲੇ ਦਿਨ 12.25 ਕਰੋੜ ਰੁਪਏ ਦੀ ਕਮਾਈ ਕੀਤੀ ਸੀ। ਨਿਰਦੇਸ਼ਕ ਰੋਸ਼ਨ ਐਂਡਰਿਊਜ਼ੋ ਨੇ ਫਿਲਮ ਦੇਵਾ ਵਿੱਚ ਦਰਸ਼ਕਾਂ ਨੂੰ ਹਰ ਤਰ੍ਹਾਂ ਦਾ ਮਸਾਲਾ ਦਿੱਤਾ ਹੈ। ਇੱਕ ਪਾਸੇ ਸ਼ਾਹਿਦ ਕਪੂਰ ਐਕਸ਼ਨ ਕਰਦੇ ਦਿਖਾਈ ਦੇ ਰਹੇ ਹਨ। ਫਿਲਮ ਵਿੱਚ ਰੋਮਾਂਸ ਦੀ ਥਾਂ ਵੀ ਰੱਖੀ ਗਈ ਹੈ। ਇਸ ਤੋਂ ਇਲਾਵਾ ਸ਼ਾਹਿਦ ਕਪੂਰ ਦੇ ਡਾਂਸਿੰਗ ਸਟਾਈਲ ਨੂੰ ਪੂਰੀ ਵਰਤੋਂ ਕੀਤੀ ਗਈ ਹੈ। ਸ਼ਾਹਿਦ ਨੇ ਫਿਲਮਾਇਆ ਗੀਤ ਭਸੜ ਮਚਾ ਦਰਸ਼ਕਾਂ ਨੂੰ ਬਹੁਤ ਪਸੰਦ ਆਇਆ ਹੈ। ਇਸ ਤਰ੍ਹਾਂ ਐਕਸ਼ਨ, ਰੋਮਾਂਸ ਅਤੇ ਡਾਂਸ ਸਭ ਕੁਝ ਸ਼ਾਹਿਦ ਦੀ ਫਿਲਮ ਵਿੱਚ ਮੌਜੂਦ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਫਿਲਮ ਵੀਕਐਂਡ ਉੱਤੇ ਕਿੰਨੀ ਸਫਲ ਰਹਿੰਦੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 punjab. ਬਾਲੀਵੁੱਡ ਅਦਾਕਾਰ ਸ਼ਾਹਿਦ ਕਪੂਰ ਨੇ ਬਾਕਸ ਆਫਿਸ ਤੇ ਧਮਾਲ ਮਚਾ ਦਿੱਤੀ। ਜੀ ਹਾਂ, ਉਹਨਾਂ ਦੀ ਫਿਲਮ ਦੇਵਾ ਕਾਫੀ ਸਮਾਂ ਤੋਂ ਸੁਰਖੀਆਂ ਦੇ ਵਿੱਚ ਸੀ ਤੇ ਉਸਨੇ ਰਿਲੀਜ਼ ਤੋਂ ਪਹਿਲੇ ਦਿਨ ਹੀ ਕਾਫੀ ਚੰਗੀ ਕਮਾਈ ਕੀਤੀ। ਅਜਿਹੀ ਸਥਿਤੀ ਵਿੱਚ ਉਸਨੇ ਪਹਿਲੇ ਦਿਨ ਬਾਕਸ ਆਫਿਸ ਤੇ ਕਾਫੀ ਚੰਗੀ ਕਮਾਈ ਕੀਤੀ। ਹਾਲਾਂਕਿ ਦੇਵਾ ਦੀ ਸ਼ੁਰੂਆਤ ਵਧੀਆ ਨਹੀਂ ਹੈ, ਪਰ ਸਾਲ 2025 ਦੀ ਦੂਜੀ ਸਭ ਤੋਂ ਵੱਡੀ ਓਪਨਰ ਫਿਲਮ ਬਣ ਗਈ ਹੈ। ਫਿਲਮ ਵਿੱਚ ਸ਼ਾਹਿਦ ਦਾ ਕ੍ਰੇਜ਼ੀ ਅਵਤਾਰ ਦਿਖਾਇਆ ਗਿਆ। ਭਾਵੇਂ ਸ਼ਾਹਿਦ ਨੇ ਫਿਲਮ ਵਿੱਚ ਇੱਕ ਪੁਲਿਸ ਅਫਸਰ ਦੀ ਭੂਮਿਕਾ ਨਿਭਾਈ, ਪਰ ਸਾਰਿਆਂ ਨੂੰ ਉਸ ਦਾ ਸਨਕੀ ਅਵਤਾਰ ਬਹੁਤ ਪਸੰਦ ਆਇਆ। ਫਿਲਮ ਵਿੱਚ ਪੂਜਾ ਹੇਗੜੇ ਸ਼ਾਹਿਦ ਦੇ ਨਾਲ ਨਜ਼ਰ ਆ ਰਹੀ ਹੈ, ਜੋ ਇੱਕ ਰਿਪੋਰਟਰ ਦੀ ਭੂਮਿਕਾ ਨਿਭਾ ਰਹੀ ਹੈ। ਸ਼ਾਹਿਦ ਦੀ ਇਸ ਫਿਲਮ ਨੂੰ ਬਹੁਤ ਵਧੀਆ ਸਮੀਖਿਆਵਾਂ ਮਿਲੀਆਂ ਹਨ। ਫਿਲਮ ਨੂੰ ਸੋਸ਼ਲ ਮੀਡੀਆ ਤੇ ਬਹੁਤ ਪਿਆਰ ਮਿਲ ਰਿਹਾ ਹੈ, ਪਰ ਹੁਣ ਫਿਲਮ ਦੇ ਪਹਿਲੇ ਦਿਨ ਦੀ ਕਮਾਈ ਦਾ ਵੀ ਖੁਲਾਸਾ ਹੋ ਗਿਆ ਹੈ। ਸੈਕਨਿਲਕ ਦੀ ਸ਼ੁਰੂਆਤੀ ਟ੍ਰੈਂਡਸ ਦੇ ਰਿਪੋਰਟ ਦੇ ਅਨੁਸਾਰ ਦੇਵਾ ਨੇ ਆਪਣੀ ਰਿਲੀਜ਼ ਦੇ ਪਹਿਲੇ ਦਿਨ 5 ਕਰੋੜ ਰੁਪਏ ਇਕੱਠੇ ਕੀਤੇ ਹਨ। ਹਾਲਾਂਕਿ ਇਹ ਸ਼ੁਰੂਆਤੀ ਅੰਕੜੇ ਹਨ, ਪਰ ਅਧਿਕਾਰਿਤ ਅੰਕੜੇ ਜਾਰੀ ਹੋਣ ਤੋਂ ਬਾਅਦ ਇਹਨਾਂ ਵਿੱਚ ਕੁਝ ਬਦਲਾਵ ਹੋ ਸਕਦੇ ਹਨ। ਸ਼ਾਹਿਦ ਕਪੂਰ ਦੀ ਦੇਵਾ ਅਕਸ਼ੇ ਕੁਮਾਰ ਅਤੇ ਵੀਰ ਪਹਾੜੀਆ ਦੀ ਸਕਾਈ ਫੋਰਸ ਤੋਂ ਬਾਅਦ ਸਾਲ 2025 ਦੀ ਦੂਜੀ ਸਭ ਤੋਂ ਵੱਡੀ ਓਪਨਿੰਗ ਬਣ ਗਈ ਹੈ। ਅਕਸ਼ੇ ਕੁਮਾਰ ਦੀ ਫਿਲਮ ਨੇ ਆਪਣੀ ਓਪਨਿੰਗ ਵਾਲੇ ਦਿਨ 12.25 ਕਰੋੜ ਰੁਪਏ ਦੀ ਕਮਾਈ ਕੀਤੀ ਸੀ। ਨਿਰਦੇਸ਼ਕ ਰੋਸ਼ਨ ਐਂਡਰਿਊਜ਼ ਨੇ ਫਿਲਮ ਦੇਵਾ ਵਿੱਚ ਦਰਸ਼ਕਾਂ ਨੂੰ ਹਰ ਤਰ੍ਹਾਂ ਦਾ ਮਸਾਲਾ ਦਿੱਤਾ ਹੈ। ਇੱਕ ਪਾਸੇ ਸ਼ਾਹਿਦ ਕਪੂਰ ਐਕਸ਼ਨ ਕਰਦੇ ਦਿਖਾਈ ਦੇ ਰਹੇ ਹਨ। ਫਿਲਮ ਵਿੱਚ ਰੋਮਾਂਸ ਦੀ ਥਾਂ ਵੀ ਰੱਖੀ ਗਈ ਹੈ। ਇਸ ਤੋਂ ਇਲਾਵਾ ਸ਼ਾਹਿਦ ਕਪੂਰ ਦੇ ਡਾਂਸਿੰਗ ਸਟਾਈਲ ਨੂੰ ਪੂਰੀ ਵਰਤੋਂ ਕੀਤੀ ਗਈ ਹੈ। ਸ਼ਾਹਿਦ ਨੇ ਫਿਲਮਾਇਆ ਗੀਤ ਪਸੜ ਮਚਾ ਦਰਸ਼ਕਾਂ ਨੂੰ ਬਹੁਤ ਪਸੰਦ ਆਇਆ ਹੈ। ਇਸ ਤਰ੍ਹਾਂ ਐਕਸ਼ਨ, ਰੋਮਾਂਸ ਅਤੇ ਡਾਂਸ ਸਭ ਕੁਝ ਸ਼ਾਹਿਦ ਦੀ ਫਿਲਮ ਵਿੱਚ ਮੌਜੂਦ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਫਿਲਮ ਵੀਕਐਂਡ ਉੱਤੇ ਕਿੰਨੀ ਸਫਲ ਰਹਿੰਦੀ ਹੈ।